ਹਾਂਜੀ, ਅੱਜ ਆਪਾਂ ਬਾਂਹ ਦੇ ਮੂਹਰੇ ਕਫ ਲਾਉਣ ਲੱਗੇ ਹਾਂ ਤੇ ਇਹਦੇ ਵਾਸਤੇ ਆਪਾਂ ਨੂੰ ਕੀ ਬਾਂਹ ਦਾ ਸੈਂਟਰ ਕਰ ਲੈਣਾ ਤੇ ਅੱਧਾ ਅੱਧਾ ਇੰਚ ਦੇ ਆਪਾਂ ਸਾਈਡ ਤੇ ਨਿਸ਼ਾਨ ਲਗਾ ਲਿਆ। ਹੁਣ ਆਪਾਂ ਇਹਦੀ ਇੱਥੋਂ ਤੱਕ ਸਿਲਾਈ ਲਾਵਾਂਗੇ, ਇਹਦੇ ਵਿੱਚ ਕੱਟ ਬਣਾਵਾਂਗੇ ਤੇ ਦੋਨੇ ਬਾਹਾਂ ਦੇ ਆਪਾਂ ਬਣਾ ਲਿਆ ਕੱਟ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਵਿੱਚੋਂ ਕੱਟ ਕਟਿੰਗ ਕਰ ਦਿਆਂਗੇ। ਇਸੇ ਤਰ੍ਹਾਂ ਹੀ ਆਪਾਂ ਇਸ ਬਾਂਹ ਦੇ ਕੱਟ ਲਾਂਗੇ। ਤੇ ਹੁਣ ਆਪਾਂ ਇਹਨੂੰ ਪਲਟ ਕੇ ਇਸ ਤਰ੍ਹਾਂ ਪੁੱਠੀ ਕਰ ਲਾਂਗੇ। ਜਿਹੜੇ ਇਹਦੇ ਖੂੰਜੇ ਜਿਹੇ ਆਪਾਂ ਬਾਹਰ ਨੂੰ ਕਰਕੇ ਕਿਸੇ ਵੀ ਚੀਜ਼ ਦੇ ਨਾਲ ਆਪਾਂ ਇਹਨੂੰ ਤਿੱਖੇ ਖੂੰਜੇ ਜਿਹੇ ਤੇ ਕੱਢ ਲਾਂਗੇ। ਇਹ ਵੀ ਆਪਾਂ ਬਿਨਾਂ ਪੇਸਟਿੰਗ ਤੋਂ ਬੁਕਰਮ ਤੋਂ ਹੀ ਬਣਾਈ ਹੈ। ਜਿਵੇਂ ਇਹਦਾ ਗਲਾ ਆਪਾਂ ਰੈਡੀ ਕੀਤਾ ਸੀ, ਉਵੇਂ ਬਿਨਾਂ ਪੇਸਟਿੰਗ ਬੁਕਰਮ ਤੋਂ ਹੀ ਇਹ ਕਫਾਂ ਤਿਆਰ ਕਰਾਂਗੇ, ਕਿਉਂਕਿ ਗਰਮੀ ਵਾਲੇ ਸੂਟਾਂ ਦੇ ਆਪਾਂ ਨੂੰ ਸੌਫਟ ਵੀ ਵਧੀਆ ਲੱਗਦੀ ਹੈ। ਇਸ ਤਰ੍ਹਾਂ ਹੀ ਆਪਾਂ ਪੁੱਠੀ ਕਰਕੇ ਕਰ ਲੈਣਾ। ਜਿਹੜਾ ਆਹ ਕੱਟ ਜਾਏ, ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਇਸ ਤਰੀਕੇ ਦੇ ਨਾਲ ਖਿੱਚ ਕੇ ਤੇ ਇਹਨੂੰ ਸਿੱਧਾ ਕਰ ਲੈਣਾ। ਤੇ ਇਹਦੇ ਉੱਤੇ ਆਪਾਂ ਨੱਪ ਕੇ ਚੰਗੀ ਤਰ੍ਹਾਂ ਪ੍ਰੈਸ ਮਾਰ ਸਕਦੇ ਹਾਂ। ਹੁਣ ਬਿਲਕੁਲ ਇਸ ਤਰ੍ਹਾਂ ਰੈਡੀ ਹੋ ਗਿਆ ਤੇ ਇਵੇਂ ਆਪਾਂ ਦੂਸਰੀ ਸਾਈਡ ਦਾ ਕੱਢ ਲੈਣਾ। ਇਹ ਵੀ ਆਪਾਂ ਇਸੇ ਤਰ੍ਹਾਂ ਹੀ ਕੱਢ ਲਿਆ। ਖੂੰਜੇ ਨੂੰ ਇਸ ਤਰ੍ਹਾਂ ਕਰਕੇ ਆਪਾਂ ਸੈੱਟ ਜਿਹੀ ਕਰ ਲੈਣਾ ਤੇ ਹੁਣ ਆਪਾਂ ਤੁਹਾਨੂੰ ਲਾ ਕੇ ਦਿਖਾਉਣੇ ਆ। ਇਹ ਆਪਾਂ ਜਿਹੜਾ ਬਾਂਹ ਦਾ ਪੁੱਠਾ ਪਾਸਾ ਹੈ, ਪੁੱਠੇ ਪਾਸੋਂ ਆਪਾਂ ਧਰਾਂਗੇ ਤੇ ਸਿੱਧੇ ਪਾਸੇ ਨੂੰ ਇਹ ਆਪਾਂ ਕੇਰਾਂ ਕੱਢਾਂਗੇ, ਇਹ ਤੇ ਕੱਟ ਲਾ ਲੈਣਾ। ਤੇ ਜਿਹੜਾ ਇਸ ਨਿਸ਼ਾਨ ਦਾ ਵਿਚਾਲਾ ਹੈ, ਇੱਥੇ ਵੀ ਆਪਾਂ ਇੱਕ ਛੋਟਾ ਜਿਹਾ ਕੱਟ ਲਾ ਲਾਂਗੇ।
ਤੇ ਕੱਟ ਦੇ ਨਾਲ ਆਪਾਂ ਕੱਟ ਮਿਲਾ ਕੇ ਇਸ ਤਰ੍ਹਾਂ ਰੱਖ ਲੈਣਾ ਤੇ ਪੁੱਠੇ ਪਾਸੇ ਆਪਾਂ ਇਹ ਧਰਨਾ ਤੇ ਸਿੱਧੇ ਪਾਸੇ ਨੂੰ ਪਲਟਾਵਾਂਗੇ। ਇਸ ਤਰ੍ਹਾਂ ਆਪਾਂ ਇਹ ਜੜ ਲੈਣਾ ਪੁੱਠੇ ਪਾਸੇ, ਆਪਾਂ ਮੁੜ ਕੇ ਸਿੱਧਾ ਪਾਸਾ ਕਰ ਲੈਣਾ ਬਾਂਹ ਦਾ। ਤੇ ਜਿੱਥੇ ਕੱਟ ਆਪਣਾ ਕੱਟ ਦੇ ਨਾਲ ਬਿਲਕੁਲ ਕੱਟ ਬਰੋਬਰ ਰੱਖ ਕੇ ਤੇ ਇਸ ਚੀਜ਼ ਨੂੰ ਆਪਾਂ ਇਸ ਤਰ੍ਹਾਂ ਬਿਲਕੁਲ ਜਿਹੜੀ ਆਪਣੀ ਸਿਲਾਈ ਲਾਈ ਵੀ ਹੈ ਉਹਦੇ ਉੱਪਰ ਉੱਪਰ ਇਸ ਤਰ੍ਹਾਂ ਇਸ ਸਿਲਾਈ ਦੇ ਉੱਪਰ ਉੱਪਰ ਆਪਾਂ ਇਹਨੂੰ ਅਟੈਚ ਕਰ ਦੇਣਾ ਨਾਲ ਇਸ ਤਰੀਕੇ ਦੇ ਨਾਲ। ਹੁਣ ਆਪਾਂ ਜਿਹੜੀ ਪਾਈਪਿੰਗ ਜਾਂ ਲੈਸ ਕੁਛ ਵੀ ਧਰਨਾ, ਇਹ ਆਪਾਂ ਇਹਦੇ ਉੱਪਰ ਵੀ ਧਰ ਸਕਦੇ ਹਾਂ ਤੇ ਆਪਾਂ ਇਹਦੇ ਨੀਚੇ ਧਰਾਂਗੇ, ਥੋੜ੍ਹੀ ਥੋੜ੍ਹੀ ਜਿਹੜੀ ਦਿਖਦੀ ਹੈ ਉਹ ਕਰਾਂਗੇ। ਇਸ ਤਰ੍ਹਾਂ ਇਹ ਆਪਣਾ ਡਿਜ਼ਾਈਨ ਬਣ ਕੇ ਆ ਗਿਆ। ਇਸ ਤਰ੍ਹਾਂ ਆਪਣੀ ਜਿਹੜੀ ਕਫ ਬਣ ਕੇ ਰੈਡੀ ਹੋ ਜੂ। ਤਾਂ ਆਪਾਂ ਇਹਦੇ ਇੱਥੇ ਜਿਹੜਾ ਇੱਕ ਬਟਨ ਲਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਦੋਨਾਂ ਬਾਹਾਂ ਦੇ ਸਿਲਾਈ ਲਾ ਲੈਣੀ ਹੈ। ਤੇ ਆਪਣੀਆਂ ਦੋਨੇ ਬਾਹਾਂ ਇਸ ਤਰ੍ਹਾਂ ਰੈਡੀ ਹੋ ਗਈਆਂ ਤੇ ਇਹਨਾਂ ਨੂੰ ਆਪਾਂ ਘੁੱਟ ਕੇ ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ। ਤੇ ਪ੍ਰੈਸ ਕਰਨ ਤੋਂ ਬਾਅਦ ਇਹਦਾ ਜਿਹੜਾ ਆਪ ਕੱਟ ਜਾਂਦਾ ਇਹਨੂੰ ਇਸ ਤਰ੍ਹਾਂ ਮਾੜਾ ਜਿਹਾ ਕਰਕੇ ਆਪਾਂ ਤੇ ਜਿਹੜਾ ਵਲ ਜਿਹਾ ਹੁੰਦਾ ਇਹ ਆਪਾਂ ਸੈੱਟ ਕਰ ਲੈਣਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪ੍ਰੈਸ ਕਰਨ ਤੋਂ ਬਾਅਦ ਫਿਰ ਆਪਾਂ ਇੱਥੇ ਇਹਦੇ ਬਟਨ ਲਗਾ ਦਿਆਂਗੇ ਇੱਕ। ਤੇ ਬਹੁਤ ਹੀ ਸੌਖਾ ਜਿਹਾ ਥੋੜ੍ਹੇ ਟਾਈਮ ਵਿੱਚ ਹੀ ਬਣਨ ਵਾਲਾ ਡਿਜ਼ਾਈਨ ਆਪਣਾ ਰੈਡੀ ਹੋ ਗਿਆ।